ਜੀ ਵਿਊਅਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦੱਸਾਂਗੇ ਨਮਕੀਨ ਚੌਲ, ਜੀਰੇ, ਪਿਆਜ਼ ਤੇ ਆਲੂਆਂ ਵਾਲੇ ਚੌਲ ਕਿੱਦਾਂ ਬਣਦੇ ਆ। ਅਸੀਂ ਪਹਿਲਾਂ ਪੌਣੀ ਕੜਛੀ ਤੇਲ ਦੀ ਪਾ ਕੇ ਇੱਦਾਂ ਗਰਮ ਕਰਨ ਲਈ ਬਰਤਨ ਵਿੱਚ ਰੱਖ ਦਿੱਤੀ ਹੈ। ਜਦੋਂ ਤੇਲ ਗਰਮ ਹੋ ਜਾਵੇਗਾ ਤਾਂ ਇਸ ਵਿੱਚ ਆਪਾਂ ਜੀਰਾ ਪਾਵਾਂਗੇ। ਜੀਰੇ ਤੋਂ ਬਾਅਦ ਜਦੋਂ ਜੀਰਾ ਥੋੜ੍ਹਾ ਭੁੱਜ ਜਾਏਗਾ, ਬਰਾਊਨ ਹੋ ਜਾਏਗਾ, ਤੇ ਉਸ ਤੋਂ ਬਾਅਦ ਆਪਾਂ ਆਹ 1.5 ਕੱਪ ਚੌਲ ਲਏ ਨੇ। ਇਹਨਾਂ ਨੂੰ ਆਪਾਂ ਦੋ ਤਿੰਨ ਵਾਰੀ ਪਾਣੀ ਵਿੱਚ ਧੋ ਕੇ ਇੱਦਾਂ ਰੱਖ ਲਿਆ ਹੈ। ਜੀਰਾ ਭੁੰਨਣ ਤੋਂ ਬਾਅਦ ਆਪਾਂ ਇਹ ਚੌਲ ਜਿਹੜੇ ਆ ਇਸ ਬਰਤਨ ਵਿੱਚ ਪਾਵਾਂਗੇ। ਗਰਮ ਹੋ ਗਿਆ ਹੈ, ਇਸ ਵਿੱਚ ਆਪਾਂ ਜੀਰਾ ਪਾ ਦੇਵਾਂਗੇ। ਜੀਰੇ ਨੂੰ ਇਸ ਤਰ੍ਹਾਂ ਕਰਕੇ ਆਪਾਂ ਭੁੰਨ ਲੈਣਾ ਹੈ ਜੀ। ਜੀਰੇ ਨੂੰ ਭੁੰਨਣ ਤੋਂ ਬਾਅਦ ਇਸ ਦੇ ਵਿੱਚ ਜਿਹੜੇ ਆਪਾਂ ਗੰਢੇ ਚੀਰੇ ਸਨ ਨਮਕੀਨ, ਇਹਨਾਂ ਨੂੰ ਆਪਾਂ ਇੱਦਾਂ ਪਾ ਕੇ ਇੱਦਾਂ ਆਪਾਂ ਬਰਤਨ ਦੇ ਵਿੱਚ ਆਲੂ ਤੇ ਗੰਢੇ ਜਿਹੜੇ ਬਰੀਕ ਕੱਟੇ ਆ ਉਹ ਪਾ ਲਏ ਹਨ। ਹੁਣ ਇਹਨਾਂ ਨੂੰ ਆਪਾਂ ਕੁਛ ਟਾਈਮ ਲਈ ਪਕਾਵਾਂਗੇ ਤੇ ਉਸ ਤੋਂ ਬਾਅਦ ਜਿਹੜੇ ਆਪਾਂ ਚੌਲ ਧੋਤੇ ਹਨ, ਇੱਦਾਂ ਆਪਾਂ 1.5 ਕੱਪ ਚੌਲ ਲਿਆ ਹੈ ਜੀ। ਦੋ ਤੋਂ ਤਿੰਨ ਵਾਰੀ ਇਹਨਾਂ ਨੂੰ ਪਾਣੀ ਵਿੱਚ ਧੋਤਾ ਹੈ। ਜਦੋਂ ਇਹ ਥੋੜ੍ਹਾ ਭੁੱਜ ਜਾਣਗੇ ਗੰਢੇ ਤੇ ਆਲੂ, ਉਸ ਤੋਂ ਬਾਅਦ ਆਪਾਂ ਇਹ ਚਾਵਲ ਜਿਹੜੇ ਆ ਇਸ ਦੇ ਵਿੱਚ ਪਾ ਦੇ। ਆਪਾਂ ਸਾਰਾ ਮਟੀਰੀਅਲ ਚੌਲਾਂ ਵਿੱਚ ਪਾ ਕੇ ਇਸ ਤਰ੍ਹਾਂ ਇਸ ਉੱਤੇ ਢੱਕਣ ਦੇ ਦਿੱਤਾ ਹੈ ਤੇ ਕੁਛ ਟਾਈਮ ਲਈ ਇਹਨੂੰ ਇਸ ਤਰ੍ਹਾਂ ਆਪਾਂ ਗੈਸ ਤੇ ਰਿੱਝਣ ਲਈ ਰੱਖ।
ਵੀਵਰਸ, ਆਪਣੇ ਚੌਲ ਰੈਡੀ ਹਨ ਖਾਣ ਵਾਸਤੇ। ਸੋ ਤੁਸੀਂ ਦੇਖ ਸਕਦੇ ਹੋ ਨਮਕੀਨ ਚੌਲ ਜੋ ਅੱਜ ਆਪਾਂ ਘਰੇ ਬਣਾਏ ਹਨ। ਸੋ ਤੁਹਾਨੂੰ ਚੰਗੇ ਲੱਗੇ ਤਾਂ ਜ਼ਰੂਰ ਦੱਸਿਓ। ਸੋ ਇੱਦਾਂ ਆਪਾਂ ਔਨੀਅਨ ਨਾਲ ਇਹਦੀ ਡੈਕੋਰੇਸ਼ਨ ਵੀ ਕਰ ਦਿੱਤੀ ਹੈ, ਪਲੱਸ ਇਹਦੇ ਉੱਪਰ ਆਪਾਂ ਧਨੀਆ ਪਾ ਦਿੱਤਾ ਹੈ। ਜਾਂ ਦੇਖੋ ਜੀ, ਇਹ ਅਸੀਂ ਅੱਜ ਘਰੇ ਬਣਾਏ ਨੇ ਨਮਕੀਨ ਚੌਲ। ਇਹ ਨਮਕੀਨ ਚੌਲ ਜੀ ਬਣ ਕੇ ਤਿਆਰ ਹੋ ਚੁੱਕੇ ਨੇ। ਸੋ ਇਹ ਖਾਣ ਲਈ ਹੁਣ ਆਪਾਂ ਰੈਡੀ ਹਾਂ ਤੇ ਤੁਸੀਂ ਵੀ ਖਾਣਾ ਤੇ ਆ ਜਾਓ ਜੀ, ਮੋਸਟ welcome ਤੁਹਾਡਾ। ਵੀਵਰਸ, ਆਹ ਆਪਣੇ ਚੌਲ ਬਣ ਕੇ ਤਿਆਰ ਨੇ ਤੇ ਖਾਣ ਲਈ ਅਸੀਂ ਹੁਣ ਇਹਨਾਂ ਨੂੰ ਆਪਾਂ ਪਰੋਸਾਂਗੇ। ਸੋ ਦੇਖੋ, ਇਹ ਚੌਲ ਬਣ ਗਏ ਨੇ ਜੀ ਨਮਕੀਨ ਚੌਲ, ਤੇ ਇਹਨਾਂ ਦੇ ਉੱਤੇ ਆਪਾਂ ਓਨੀਅਨ ਦੀ ਡੈਕੋਰੇਸ਼ਨ ਕਰਤੀ ਹੈ ਤੇ ਨਾਲ ਉੱਤੇ ਆਪਾਂ ਧਨੀਆ ਪਾ ਦਿੱਤਾ। ਸੋ ਇਹ ਖਾਣ ਯੋਗ ਬਣ ਗਏ ਹਨ। ਚੌਲ ਬਣ ਕੇ ਰੈਡੀ ਨੇ, ਤੁਸੀਂ ਦੇਖ ਸਕਦੇ ਹੋ। ਇਹ ਨੇ ਨਮਕੀਨ ਚੌਲ ਜੀ, ਤੇ ਇਹਦੇ ਉੱਪਰ ਆਪਾਂ ਇਹਨਾਂ ਦੀ ਥੋੜ੍ਹੀ ਡੈਕੋਰੇਸ਼ਨ ਕਰ ਦਿੱਤੀ ਹੈ ਪਿਆਜ਼ ਵਗੈਰਾ ਨਾਲ। ਸੋ ਵੇਖਣ ਨੂੰ ਤਾਂ ਠੀਕ ਲੱਗ ਰਹੇ ਨੇ। ਦੇਖੋ ਹੁਣ ਟੇਸਟ ਕਰਕੇ ਦੇਖਾਂਗੇ। ਸੋ ਆ ਜਾਓ ਜਿਹਨੇ ਜਿਹਨੇ ਖਾਣੇ ਆ, ਮੋਸਟ welcome. ਇਹ ਨੇ ਜੀ ਨਮਕੀਨ ਚੌਲ, ਆਲੂ ਤੇ ਪਿਆਜ਼ ਵਾਲੇ ਨਮਕੀਨ ਚੌਲ। ਧੰਨਵਾਦ ਜੀ ਸਾਰਿਆਂ ਦਾ। ਓਕੇ ਜੀ, ਧੰਨਵਾਦ।